ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਲੈ ਕੇ ਆਏ ਹਾਂ ਪਟਿਆਲੇ ਦੇ ਤ੍ਰਿਪੜੀ ਏਰੀਏ ਦੇ ਵਿੱਚ, ਜਿੱਥੇ ਕਿ ਰਾਜਦੇਵ ਫਰਨੀਚਰ ਵਾਲੇ ਭਰਾ ਨੇ ਆਪਣੇ, ਜਿਨ੍ਹਾਂ ਨੇ ਕਿ ਬਹੁਤ ਵਧੀਆ ਆਫਰ ਲਾਏ ਹੋਏ ਨੇ। ਪੁਰਾਣੇ ਗੱਦੇ ਲੈ ਆਓ ਤੇ ਨਵੇਂ ਲੈ ਜਾਓ। ਆਜੋ ਕਰਦੇ ਹਾਂ ਗੱਲਬਾਤ। ਚਰਚੇ ਸੁਣੇ ਨੇ ਵੀ ਬਹੁਤ ਆਫਰ ਲਾਉਂਦੇ ਨੇ, ਦੱਸੋ ਜੀ ਫਿਰ ਲਾਓ ਆਫਰ ਕਰਾਂ ਆਪਣੇ।
ਸਰ, ਆਫਰ ਹੀ ਆਫਰ ਹੈ, ਜੋ ਮਰਜ਼ੀ ਲੈ ਜਾਓ ਸਰ। ਹੋਰ ਦੱਸੋ ਜੀ, ਆਓ ਤੁਹਾਨੂੰ ਦਿਖਾ ਦਿੰਦੇ ਹਾਂ ਸਮਾਨ।
ਠੀਕ ਹੈ ਜੀ। ਹਾਂਜੀ, ਆਹ ਦੇਖੋ, ਆਉਂਦੀ ਆ ਫਿਰ ਮਹਾਰਾਜਾ ਸਟਾਈਲ ਫੀਲਿੰਗ ਪੂਰੀ ਐਨ। ਭਾਜੀ, ਕਿਵੇਂ ਇਹਦਾ ਕੀ ਪ੍ਰਾਈਸ ਪ੍ਰੂਜ ਕਰਿਆ ਹੋਇਆ?
ਭਾਜੀ, ਇਹ ਤਾਂ ਦੇਖੋ, ਪਹਿਲਾਂ ਤਾਂ ਤੁਸੀਂ ਦੇਖੋ ਇਹਦੀ ਫਿਨਿਸ਼ਿੰਗ, ਰੇਟ ਆਪਾਂ ਦੱਸਾਂਗੇ ਬਾਅਦ 'ਚ।
ਬਹੁਤ ਘੈਂਟ ਆ ਜੀ। ਮਹਾ ਪੂਰੀ ਐਨ ਫੀਲਿੰਗ ਆਉਂਦੀ ਆ ਮਹਾਰਾਜਿਆਂ ਵਾਲੀ। ਦੇਖ ਲਓ, ਤੁਸੀਂ ਆਪ ਦੇਖ ਸਕਦੇ ਹੋ। ਤੇ ਇਹਦਾ ਰੇਟ ਰੂਟ ਦੱਸੋ ਕਰਾਂ ਮੇਨ ਤਾਂ।
ਸਰ, ਇਹ ਸੋਫਾ ਹੈਗਾ ਜੀ ਐਮਪੀਟੀ ਸਾਗਵਾਨ ਦਾ।
ਠੀਕ ਹੈ।
ਜਿਨ੍ਹਾਂ ਨੂੰ ਪਤਾ ਹੈ ਸਾਗਵਾਨ ਬਾਰੇ, ਲੱਕੜੀ ਬਾਰੇ, ਉਹਨਾਂ ਨੂੰ ਚੀਜ਼ ਹੈ। 2 ਇੰਚੀ ਤਾਂ ਇਹਦੀ ਮੋਟਾਈ ਹੈ ਲੱਕੜੀ ਦੀ।
ਹਾਂਜੀ ਹਾਂ।
ਸਾਰਾ ਹੈਂਡਵਰਕ ਕੰਮ ਹੋਇਆ ਪਿਆ ਜੀ, ਮਸ਼ੀਨੀ CNC ਵਾਲਾ ਕੋਈ ਕੰਮ ਨਹੀਂ ਹੋਏਗਾ ਜੀ।
ਹਾਂਜੀ ਹਾਂ।
ਵੈਲਵਟ ਦਾ ਕੱਪੜਾ ਲੱਗਿਆ, ਕੰਬਲ ਵਾਲਾ, ਬੈਗਿੰਗ ਵਾਲਾ ਜਿਹਨੂੰ ਕਹਿੰਦੇ ਆ ਜੀ। ਨਾਲ ਹੋਏਗਾ ਸੀਟ ਦਾ ਜੈਕਾਰਡ ਦਾ ਕੱਪੜਾ, ਦੇਖੋ ਇਹਦਾ ਕੰਟਰਾਸਟ ਬਣਾਇਆ ਹੋਇਆ ਜੀ, 7 ਸੀਟਰ, ਨਾਲ ਇਹਦੇ 2.5-4 ਦਾ ਟੇਬਲ।
ਹਾਂ, ਠੀਕ ਹੈ। ਹਾਂ, ਠੀਕ ਹੈ।
ਕਾਰਵਿੰਗ ਸੋਫੇ ਆਪਣੇ ਕੋਲ ਸਟਾਰਟ ਹੋ ਜਾਂਦੇ ਆ 13,000 ਰੁਪਏ ਪਰ ਸੀਟ ਤੋਂ।
ਠੀਕ ਹੈ ਜੀ।
ਬਾਕੀ ਕਸਟਮਰ ਦੀ ਪਸੰਦ ਹੈ, ਉਹਨੂੰ 20,000 ਰੁਪਏ ਸੀਟ ਵਾਲਾ ਚਾਹੀਦਾ, 18 ਵਾਲਾ ਚਾਹੀਦਾ। ਜਿਹੜਾ ਇਹ ਆਰਟੀਕਲ ਇਸ ਟਾਈਮ ਪੇ ਮਿਲ ਜਾਏਗਾ ਆਪਾਂ ਨੂੰ 16,000 ਰੁਪਏ ਪਰ ਸੀਟ ਤੇ।
ਠੀਕ ਹੈ ਜੀ।
ਕਾਰਵਿੰਗ ਦੇਖੋ, ਉਦੋਂ ਸਟਾਰਟ ਹੋ ਜਾਏਗੀ ਐਂਡ ਤੱਕ ਸੇਮ ਹੀ ਅੱਗੇ ਆਏਗੀ।
ਹਾਂਜੀ
ਇਹ ਨਹੀਂ ਹੈ ਵੀ ਇਕੱਲਾ ਬੈਕ ਬੈਕ ਹੈਵੀ ਕਰਤਾ, ਫਰੰਟ ਆਪਾਂ ਪਲੇਨ ਕਰਤਾ, ਉਹ ਨਹੀਂ।
ਹਾਂਜੀ ਹਾਂ।
ਸੇਮ ਆ ਜਾਏਗਾ ਟੇਬਲ ਤੇ, ਲੈਗ ਸੇਮ ਹੋਏਗੀ, ਫਰੰਟ ਇਹਦਾ ਸੇਮ ਹੋਏਗਾ।
ਠੀਕ ਹੈ।
ਤੁਸੀਂ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ। 10 ਸਾਲ ਦੀ ਇਹਦੀ ਕੀੜੇ ਲੱਗਣ ਦੀ ਗਾਰੰਟੀ ਹੋਏਗੀ, 10 ਸਾਲ ਦੀ ਹੋਏਗੀ ਗੱਦੀ ਦੀ ਗਾਰੰਟੀ।
ਨਹੀਂ ਪੂਰਾ। ਅੱਛਾ ਜੀ। ਠੀਕ।
ਗੱਦੀ ਆਪਾਂ ਪਾਉਂਦੇ ਹਾਂ ਰੀਫਰੈਸ਼।
ਇੱਕ ਮਾਰਕੀਟ ਦੇ ਵਿੱਚ ਆ ਗੱਦਿਆਂ ਦਾ ਬੜਾ ਰੌਲਾ ਪਿਆ ਜੀ, ਜਿਵੇਂ ਪੁਰਾਣੇ ਲੈ ਆਓ ਨਵੇਂ ਲੈ ਜਾਓ, ਕੀ ਸਿਸਟਮ ਹੈ ਇਹ ਦੱਸਿਓ ਕਿਹੜਾ ਤੁਸੀਂ ਦੇ ਰਹੇ ਹੋ ਆਫਰ ਇਹ?
ਬਿਲਕੁਲ ਦੇ ਰਹੇ ਹਾਂ ਸਰ, ਲਾਸਟ 3 ਸਾਲਾਂ ਤੋਂ ਦੇ ਰਹੇ ਹਾਂ ਜੀ ਆਪਾਂ।
ਠੀਕ ਹੈ ਜੀ।
2 ਸਾਲਾਂ ਤੋਂ ਪਹਿਲਾਂ ਲਾਸਟ ਈਅਰ ਅਸੀਂ ਲਾਸਟ ਟੂ ਲਾਸਟ ਈਅਰ ਦਿੱਤੀ ਸੀ 2000 ਰੁਪਏ ਪੁਰਾਣਾ, ਲਾਸਟ ਈਅਰ ਦਿੱਤੀ ਸੀ 2100 ਦਾ ਪੁਰਾਣਾ ਗੱਦਾ।
ਠੀਕ ਹੈ ਜੀ। ਹਾਂਜੀ
ਇਸ ਸਾਲ ਦੇਖਦੇ ਹੋਏ ਜੋ ਕਸਟਮਰ ਦਾ ਰਿਵਿਊ ਆ ਰਿਹਾ ਵੀ 2000 ਤਾਂ ਸਾਰੇ ਹੀ ਦੇਈ ਜਾ ਰਹੇ ਆ ਜੀ, ਆਪਾਂ ਇਸ ਵਾਰ ਦੇ ਰਹੇ ਹਾਂ 2500 ਦਾ ਪੁਰਾਣਾ ਗੱਦਾ ਜੀ।
ਹਾਂਜੀ। ਠੀਕ ਹੈ ਜੀ।
ਹੁਣ ਮੈਂ ਤਾਂ ਸਮਝਾ ਦਿੰਦਾ 2500 ਵਾਲੇ ਦਾ ਕੀ ਸਿਸਟਮ ਹੁੰਦਾ ਸਰ।
ਹਾਂਜੀ
ਹੁਣ ਇਹ ਗੱਦਾ ਜੀ, ਹੁਣ ਇਹ 4300 MRP।
ਹਾਂਜੀ।
ਇੱਕ ਮੈਂ ਹੋਰ ਦੱਸਣਾ ਚਾਹਾਂਗਾ, MRP ਕੋਈ ਨਹੀਂ ਵਧਾਈ ਹੋਈ ਜੀ।
ਠੀਕ ਹੈ।
ਤੁਸੀਂ ਚੈੱਕ ਕਰ ਸਕਦੇ ਹੋ, ਅਪ੍ਰੈਲ ਦਾ ਮਾਲ ਹੈ। ਹਾਲਾਂਕਿ ਕਈ ਦੁਕਾਨਦਾਰ ਕੀ ਕਰਦੇ ਆ, ਸੀਜ਼ਨ 'ਚ MRP ਵਧਵਾ ਦਿੰਦੇ ਆ ਜੀ, 2000 ਦਾ ਪੁਰਾਣਾ ਘਟਾ ਲਓ, ਨਾਲੇ ਗਿਫਟ ਉਹ ਗਿਫਟ, ਕੁਝ ਵੀ ਨਹੀਂ ਹੈ ਸਰ।
ਹਾਂਜੀ ਹਾਂਜੀ ਹਾਂਜੀ।
ਜੋ ਗੱਦੇ ਦੀ ਐਕਚੁਅਲ ਅਮਾਉਂਟ ਹੈ ਉਹੀ ਰੱਖਾਂਗੇ, ਉਹਦੇ ਤੋਂ 2500 ਰੁਪਏ ਡਿਸਕਾਊਂਟ ਕਰਾਂਗੇ ਜੀ ਪੁਰਾਣਾ ਗੱਦਾ।
ਠੀਕ ਹੈ।
ਅਗਰ ਤੁਹਾਡੇ ਕੋਲ ਪੁਰਾਣਾ ਗੱਦਾ ਨਹੀਂ ਹੈ, 30
ਤੁਹਾਡੇ ਘਰੇ ਕਬਾੜ ਗੱਦਾ ਪਿਆ ਉਹ ਵੀ ਚੱਕ ਲਿਓ, ਕੋਈ ਗੱਲ ਨਹੀਂ, 2500 ਦਾ ਕੱਟ ਲਾਂਗੇ।
ਗੱਦਾ ਨਹੀਂ ਵੀ ਹੈ ਸਰ, 30% ਡਿਸਕਾਊਂਟ ਦੇ ਦਾਂਗੇ। 30% ਦਾ ਮੈਂ ਥੋੜਾ ਜਿਹਾ ਐਗਜ਼ਾਮਪਲ ਦੇ ਦਿੰਦਾ, ਬਹੁਤ ਫਾਇਦੇਮੰਦ ਹੈ ਕਸਟਮਰ ਲਈ।
ਅੱਛਾ, ਠੀਕ ਹੈ। ਹਾਂਜੀ।
ਆ ਗੱਦੇ ਦਾ ਰੇਟ ਪੜੋ ਸਰ, ਇਹਦੀ MRP ਹੈਗੀ 4850 ਰੁਪਏ।
ਇਹਦਾ ਹਾਂਜੀ।
ਠੀਕ ਹੈ ਜੀ। ਹੈਲੋ, ਇਹ ਗੱਦਾ ਬਣਦਾ ਜੀ ਆਪਣਾ 9700 ਰੁਪਏ ਦਾ।
ਹਾਂਜੀ।
ਇਸ 'ਚ ਅਗਰ 2500 ਦਾ ਪੁਰਾਣਾ ਕਟਾਓਗੇ ਤਾਂ ਦੇਣਾ ਪਏਗਾ ਤੁਹਾਨੂੰ 7200, ਠੀਕ ਹੈ ਜੀ।
ਹਾਂਜੀ,
ਅਗਰ ਤੁਸੀਂ ਪੁਰਾਣਾ ਗੱਦਾ ਨਹੀਂ ਦੇਣਾ ਤਾਂ 30% ਲੈਸ ਦੇ ਦਾਂਗੇ। ਬੋਲੋ ਜੀ, ਹੋ ਗਿਆ ਜੀ 500 ਰੁਪਏ ਦਾ ਫਾਇਦਾ।
400। ਹਾਂ,
ਇਹ ਹੈ ਮਾਰਕੀਟ ਦਾ ਸਕੈਮ, ਸਮਝ ਗਏ ਜੀ?
ਹੋਰ ਫਾਇਦਾ ਹੋ ਗਿਆ, ਜਾਣੀ ਕਿ ਹੁਣ ਤੁਹਾਨੂੰ ਗੱਦਾ ਪੁਰਾਣਾ ਲਿਆਉਣ ਦੀ ਕੋਈ ਲੋੜ ਨਹੀਂ, ਉਸ ਤੋਂ ਵੱਧ ਤਾਂ ਇਹ ਇਦਾਂ ਫਾਇਦਾ ਹੋ ਜਾਂਦਾ।
ਇਹ ਹੈ ਫਾਇਦਾ। ਐਦਾਂ ਹੀ ਦੇ ਦਾਂਗੇ 5-700।
ਠੀਕ ਹੈ।
ਹਲੇ ਤਾਂ ਇਹ ਸਰ 10,000 ਰੁਪਏ MRP ਵਾਲਾ ਗੱਦਾ ਹੈ। ਅਗਰ ਤੁਸੀਂ 20,000 ਵਾਲਾ ਲੋਗੇ ਤਾਂ ਘੱਟੋ ਘੱਟ 5000 ਰੁਪਏ ਦਾ ਫਾਇਦਾ ਹੋਣਾ ਜੀ ਗੱਦੇ ਪਿੱਛੇ।
ਹਾਂਜੀ ਹਾਂਜੀ, ਹਾਂ, ਜਾਣੀ ਕਿ ਪੁਰਾਣੇ ਗੱਦਿਆਂ ਤੋਂ ਵੀ ਵੱਧ ਫਾਇਦਾ ਹੋ ਰਿਹਾ ਜੀ।
ਕਵਰ ਪਿੱਲੋ ਕਵਰ।
ਆਹ ਦੇਖੋ ਜੀ, ਇਹ ਨਹੀਂ ਹੈਗਾ ਵੀ ਇਹ ਕਿਤੋਂ ਲਿਆਉਂਦੇ ਨੇ, ਆਪ ਤਿਆਰ ਕਰ ਰਹੇ ਨੇ ਪੂਰਾ ਵਧੀਆ।
ਸਰ, ਇਹ ਸਾਗਵਾਨ ਦਾ ਬੈੱਡ ਹੈ।
ਅੱਛਾ ਜੀ।
ਮਾਲ ਤੁਸੀਂ ਚੈੱਕ ਕਰ ਸਕਦੇ ਹੋ। ਕਸਟਮਰ ਨੂੰ ਪਹਿਲਾਂ ਆਪਾਂ ਕੋਰਾ ਮਾਲ ਦਿਖਾਵਾਂਗੇ, ਕਸਟਮਰ ਨੂੰ ਐਡਰੈਸ ਦੇ ਦਾਂਗੇ ਵਰਕਸ਼ਾਪ ਦਾ। ਸਾਡੇ ਕੋਲੋਂ ਨਾ ਆਵੇ, ਸਿੱਧਾ ਵਰਕਸ਼ਾਪ ਤੇ ਜਾਵੇ, ਵਿਜ਼ਿਟ ਕਰੇ, ਆਪਣਾ ਮਾਲ ਦੇਖੇ। ਦੇਖੋ, ਇਹ ਹੋ ਗਿਆ ਕੋਰਾ, ਆਹ ਕੱਚੀ ਪੋਲਿਸ਼ ਹੋ ਰਹੀ ਹੈ, ਆਹ ਕਾਰੀਗਰ ਲੱਗੇ ਪਿਆ, ਆਹ ਸਾਰਾ ਮਾਲ ਪਿਆ ਦੇਖੋ ਸਾਰਾ ਹੀ।
ਠੀਕ ਹੈ। ਹਾਂਜੀ ਹਾਂਜੀ।
ਬਾਕੀ ਗੱਦਿਆਂ ਦਾ ਮਾਲ ਵੀ ਆਇਆ ਪਿਆ ਪੂਰਾ, ਫਰੀਡਮ, ਰਿਗਾਲ ਪਲੱਸ, ਨੋਵੈਲਟੀ।
ਦੇਖੋ ਜੀ, ਰਾਜਦੀਪ ਫਰਨੀਚਰ ਵਾਲੇ ਵੀ ਨਵੀਂ ਤੋਂ ਨਵੀਂ ਚੀਜ਼ ਤਿਆਰ ਕਰ ਦਿੰਦੇ ਨੇ। ਕਿਵੇਂ ਆਹ ਦੱਸ, ਦਿਖਾਇਓ ਮਾੜਾ ਜਿਹਾ ਕੀ ਹੈ।
ਸਰ, ਇਹ ਹੈਗਾ ਜੀ ਸੋਫਾ ਕਮ ਬੈੱਡ।
ਅੱਛਾ ਜੀ, ਠੀਕ ਹੈ।
ਤੁਸੀਂ ਇਹ ਸੋਫਾ ਕਮ ਬੈੱਡ ਵੀ ਮਾਰਕੀਟ 'ਚ ਬਹੁਤ ਦੇਖੇ ਹੋਣੇ ਸਰ, ਦੋ ਤਿੰਨ ਐਂਗਲਾਂ ਤੋਂ ਦਿਖਾ ਦਿੰਦੇ। ਆਓ ਤਾਂ ਨਵੀਂ ਚੀਜ਼ ਦਿਖਾਈਏ।
ਹਾਂਜੀ।
ਇਹ ਹੈਗਾ ਜੀ ਸੋਫਾ ਕਮ ਬੈੱਡ। ਆਹ ਦੇਖੋ, ਇਹ ਹੁੰਦਾ ਪ੍ਰੋਪਰ ਸੋਫਾ।
ਅੱਛਾ।
ਆ ਬਾਜੂ ਲੱਗ ਗਿਆ ਜੀ।
ਸਹੀ ਗੱਲ ਹੈਗਾ ਵੀ ਆ ਸੋਫਾ।
ਲਓ ਜੀ, ਕੋਈ ਗੈਸਟ ਆਨੇ ਕਰੇ, ਆਪਣੇ ਕੋਲ ਜਗ੍ਹਾ ਦੀ ਤੰਗੀ ਹੈ, ਲਓ ਜੀ, ਆ ਬਣ ਗਿਆ ਤੁਹਾਡਾ ਬੈੱਡ, ਠੀਕ ਹੈ ਜੀ।
ਲੈ।
ਹੁਣ ਇਹ ਮਾਰਕੀਟ ਵਾਲਾ ਚੱਲਦਾ, ਇਹ ਬੈੱਡ ਦੀ ਉਚਾਈ ਬਣੀ 8 ਇੰਚੀ, ਠੀਕ ਹੈ ਜੀ, ਇਹ ਬਣੀ ਹੈ 13 ਇੰਚੀ।
13 ਇੰਚ, ਸਹੀ ਗੱਲ ਹੈ।
ਉਸ ਤੋਂ ਬਾਅਦ ਇੱਕ ਨਵਾਂ ਆਰਟੀਕਲ ਆ ਜਾਂਦਾ ਹੈ, ਸੋਫਾ ਕਮ ਬੈੱਡ ਦੇ ਨਾਲ ਟੇਬਲ।
ਆ ਵੀ ਟੇਬਲਾਂ ਨਾਲ।
ਇਹ ਤੁਸੀਂ ਚਾਹ ਪਾਣੀ ਪੀਓ ਸੋਫੇ ਤੇ ਬੈਠ ਕੇ, ਠੀਕ ਹੈ ਜੀ।
ਦੇਖ।
ਜਦੋਂ ਇਹਨੂੰ ਬੈੱਡ ਬਣਾਉਣਾ ਹੈ,
ਤੇ ਨਾਲ ਨਾਲ
ਆ ਬਣ ਗਿਆ। ਲਓ ਜੀ, ਤੁਹਾਡਾ ਕੁਈਨ ਸਾਈਜ਼ ਬੈੱਡ 5 ਬਾਈ 6 ਦਾ।
ਦੇਖ, ਆਹ ਚੀਜ਼ ਬਹੁਤ ਘੈਂਟ ਆ ਜੀ। ਇਹਦਾ ਕੀ ਪ੍ਰਾਈਸ ਪ੍ਰੂਜ ਫਿਰ ਇਹ ਚ ਕੋਈ ਹੈ?
ਸਰ, ਇਹਦੇ ਨਾਲ ਪ੍ਰਾਈਸ ਸਰ ਇਹਦੇ ਵਿੱਚ ਵੀ 2500 ਦਾ ਪੁਰਾਣਾ ਕੱਟ ਲਾਂਗੇ ਜੀ, ਠੀਕ ਹੈ ਜੀ।
ਠੀਕ ਹੈ ਜੀ।
ਬਾਕੀ 30% ਵਾਲੀ ਆਫ ਤਾਂ ਆਪਣੀ ਚੱਲ ਹੀ ਰਹੀ ਹੈ, ਉਹ ਕਸਟਮਰ ਨੂੰ ਆਪਾਂ ਸਮਝਾਤੀ ਵੀ ਉਹ ਫਾਇਦਾ ਹੈ।
ਠੀਕ ਠੀਕ ਹੈ।
ਤੁਹਾਡੇ ਕੋਲ ਪੁਰਾਣਾ ਸੋਫਾ ਕਮ ਬੈੱਡ ਪਿਆ, ਉਹ ਵੀ ਲਿਆਓ, 2500 ਦਾ ਕੱਟ ਲਾਂਗੇ। ਇਹਦੇ ਵਿੱਚ ਜੋੜਾ ਗੱਦਾ ਵੀ ਕੱਟਿਆ ਜਾਏਗਾ 2500 ਦਾ।
ਠੀਕ ਹੈ ਜੀ, ਠੀਕ ਹੈ।
ਸਟਾਰਟਿੰਗ ਹੋ ਜਾਏਗਾ ਸੋਫਾ ਕਮ ਬੈੱਡ 3500 ਰੁਪਏ।
ਠੀਕ ਹੈ।